ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਆ।
ਧੰਨਵਾਦ ਜੀ।
ਵਿਰਕ ਸਾਹਿਬ, ਇੱਕ ਬੜਾ ਟ੍ਰੈਂਡਿੰਗ 'ਚ ਮੈਟਰ ਚੱਲਦਾ ਪਿਆ ਆਪਣੇ ਪੰਜਾਬ ਦਾ।
ਜੀ।
ਪੰਜਾਬ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਕਿਤੇ ਕਿਸੇ ਪ੍ਰੋਗਰਾਮ ਦੇ ਵਿੱਚ ਗਏ ਤੇ ਉੱਥੇ ਜਾ ਕੇ ਉਹਨਾਂ ਦੀ ਜਿਹੜੀ ਅੰਦਰ ਦੀ ਆਤਮਾ ਸੀ, ਉਹ ਜਾਗ ਪਈ।
ਜੀ।
ਜੀ। ਜਿਹੜੀ ਪੁਰਾਣੀ ਆਤਮਾ ਸੀ, ਉਹ ਜਦੋਂ ਜਾਗ ਪਈ ਤੇ ਉਹਨਾਂ ਨੇ ਉੱਥੇ ਫਿਰ ਜੱਗ ਜ਼ਾਹਰ ਕਰ ਦਿੱਤੀ। ਸੀਐਮ ਦੇ ਰੁਤਬੇ ਨੂੰ ਉਹ ਭੁੱਲ ਗਏ ਉੱਥੇ, ਤੇ ਫਿਰ ਉਹਨਾਂ ਨੇ ਆਪਦਾ ਖੁੱਲ੍ਹ ਕੇ ਜੋ ਬਿਆਨਬਾਜ਼ੀ ਸੀ, ਉਹਨਾਂ ਨੂੰ ਇਹ ਚੇਤਾ ਭੁੱਲ ਗਿਆ ਵੀ ਮੈਂ ਮੁੱਖ ਮੰਤਰੀ ਹਾਂ। ਇਹਦੇ ਬਾਰੇ ਤੁਸੀਂ ਕੀ ਮਤਲਬ ਦੱਸਣਾ ਚਾਹੋਗੇ?
ਸੰਧੂ ਸਾਹਿਬ, ਪਹਿਲਾਂ ਜਿਹੜਾ ਤੁਸੀਂ ਸ਼ਬਦ ਵਰਤਿਆ ਨਾ ਵੀ ਸਰਦਾਰ ਭਗਵੰਤ ਸਿੰਘ ਮਾਨ, ਉਹ ਨਾ ਤਾਂ ਉਹ ਸਰਦਾਰ ਹੀ ਹੈ ਤੇ ਨਾ ਉਹ ਸਿੰਘ ਹੀ ਹੈ। ਉਹ ਆਪਦੇ ਨਾਂ ਨਾਲ ਸਿੰਘ ਲਾਉਂਦਾ ਹੀ ਨਹੀਂ।
ਠੀਕ ਹੈ ਜੀ।
ਇਹ ਵੀ ਇੱਕ ਪੰਜਾਬ ਦੀ ਤਰਾਸਦੀ ਹੈ ਕਿ 1 ਨਵੰਬਰ 1966 ਤੋਂ ਬਾਅਦ ਜਿੰਨੇ ਵੀ ਪੰਜਾਬ ਦੇ ਮੁੱਖ ਮੰਤਰੀ ਬਣੇ, ਉਹਨਾਂ ਚੋਂ ਪਹਿਲਾ ਇਹ ਮੁੱਖ ਮੰਤਰੀ ਹੈ ਜਿਹੜਾ ਆਪਦੇ ਨਾਂ ਨਾਲ ਸਿੰਘ ਸ਼ਬਦ ਨਹੀਂ ਲਾਉਂਦਾ।
ਜੀ।
ਦੂਜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਉਹ ਗੱਲ ਇੱਕ ਗੀਤ ਦੀ ਚੱਲਦੀ ਹੈ।
ਜੀ।
ਉਹ ਗੀਤ ਉਹਨੇ ਗਾਇਆ ਹੈ, ਉਹਦੇ ਵਿੱਚ ਸ਼ਬਦ ਸਨ, ਜਿਹਦੇ ਪਿੱਛੇ ਹੋ ਗਏ ਸ਼ੁਦਾਈ ਦਿਲਾ ਮੇਰਿਆ, ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ। ਉਹਦੇ ਕੁਛ ਉਹਨਾਂ ਨੇ ਅੰਤਰੇ ਵੀ ਬੋਲੇ ਆ।
ਅੱਛਾ ਜੀ।
ਉੱਥੇ ਹੁਣ ਸੰਧੂ ਸਾਹਿਬ, ਤੁਸੀਂ ਉਹਨੂੰ ਕਲਾਕਾਰੀ ਦਾ ਰੂਪ ਦੇ ਰਹੇ ਹੋ ਵੀ ਸ਼ਾਇਦ ਉਹਨਾਂ ਦਾ ਕਲਾਕਾਰ ਜਾਗਿਆ। ਮੈਂ ਦੋ ਗੱਲਾਂ ਜਾਣਦਾ, ਇਹਦੇ ਵਿੱਚ ਦੋ ਗੱਲਾਂ ਜੁੜਦੀਆਂ ਨੇ।
ਜੀ।
ਕਿ ਇੱਕ ਤਾਂ ਜਿਵੇਂ ਕਿਸੇ ਨੇ ਕਿਹਾ ਸੀ ਨਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।
ਪਤਾਸੇ ਪੀਵੇ।
ਪੰਜਾਬ ਜਿਹੜਾ ਇਸ ਵੇਲੇ ਬਲਦੀ ਦੇ ਬੁੱਥੇ ਤੇ ਹੈ।
ਬਿਲਕੁਲ ਜੀ।
ਪੰਜਾਬ ਜਿਹੜਾ ਇਸ ਵੇਲੇ, ਪੰਜਾਬ 'ਚ ਜੋ ਘਟਨਾਵਾਂ ਵਾਪਰ ਰਹੀਆਂ ਨੇ, ਜੋ ਪੰਜਾਬ ਦਾ ਹਾਲਾਤ ਬਣਿਆ ਪਿਆ, ਉਹਨੂੰ ਵੇਖ ਕੇ ਜਿਹੜਾ ਅਖਾਣ ਆਪਾਂ ਪਹਿਲਾਂ ਬੋਲਿਆ, ਬਿਲਕੁਲ ਢੁਕਦਾ।
ਢੁਕਦਾ, ਐਨ ਬਿਨ ਢੁਕਦਾ।
ਕਿ ਭਗਵੰਤ ਮਾਨ ਜੀ ਨੂੰ ਤਾਂ ਆਪਦੇ ਨਾਲ ਮਤਲਬ ਹੈ ਵੀ ਆਪਦੀਆਂ ਲੋਕਾਂ ਨੂੰ ਮਸ਼ਕਰੀਆਂ ਸੁਣਾਉਣੀਆਂ, ਚੁਟਕਲੇ ਸੁਣਾਉਣੇ, ਗੀਤ ਸੁਣਾਉਣੇ, ਸਕਿੱਟਾਂ ਸੁਣਾਉਣੀਆਂ, ਉਹ ਉਸ ਲਹਿਜੇ 'ਚ ਲੱਗੇ ਖੜ੍ਹੇ ਨੇ। ਜਦ ਕਿ ਇੱਕ ਜਿਹੜਾ ਤੁਸੀਂ ਪਹਿਲਾਂ ਗੱਲ ਕੀਤੀ ਕਿ ਉਹ ਆਪਦੇ ਰੁਤਬੇ ਨੂੰ ਭੁੱਲ ਗਏ, ਉਹ ਜਿਹੜਾ ਰੁਤਬਾ ਬੜਾ ਵੱਡਾ ਹੁੰਦਾ।
ਜੀ।
ਚਲੋ, ਜਿਹੜੇ ਸਿਆਸਤਦਾਨ ਲੋਕ ਨੇ, ਸ਼ੇਰੋ ਸ਼ਾਇਰੀ ਤਾਂ ਕਿਤੇ ਕਰਦੇ ਨੇ ਇੱਕ ਦੂਜੇ ਦੇ ਤੰਜ ਕੱਸਣ ਵਾਸਤੇ, ਪਰ ਆਹ ਜਿਹੜੇ ਗੀਤ ਨੇ, ਇਸ ਤਰ੍ਹਾਂ ਦੇ ਸੈਡ ਸੌਂਗ ਗਾਉਣੇ, ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਮੁੱਖ ਮੰਤਰੀ ਦੇ ਰੁਤਬੇ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਜੀ।
ਇਸ ਕਰਕੇ ਉਹਨਾਂ ਨੇ ਨਾ, ਮੈਂ ਸਮਝਣਾ ਵੀ ਇਹ ਵੀ ਇੱਕ ਮਾਨ ਮਰਿਆਦਾ ਨੂੰ ਛਿੱਕੇ ਟੰਗਤਾ। ਦੂਜੇ ਨੰਬਰ ਤੇ ਜੇ ਆਪਾਂ ਦੂਜੇ ਪੱਖ ਨਾਲ ਵੇਖ ਲਈਏ ਤੇ ਸ਼ਾਇਦ ਉਹਨਾਂ ਦੀ ਜਿਹੜੀ ਅੱਜ ਕੁਰਸੀ ਹੈ, ਉਹ ਡਾਵਾਂਡੋਲ ਹੁੰਦੀ ਪਈ ਹੈ। ਉਹ ਇਹੀ ਗੱਲ ਸੋਚ ਰਹੇ ਹੋਣ, ਇਹੀ ਗੱਲ ਪਹਿਲਾਂ ਹੀ ਸੁਨੇਹਾ ਦੇ ਰਹੇ ਹੋਣ ਕਿ ਉਹਨਾਂ ਨੇ ਜਿਹਦੇ ਪਿੱਛੇ ਲੱਗ ਕੇ ਪੂਰੇ ਪੰਜਾਬ ਨਾਲ ਧੋਖਾ ਕੀਤਾ, ਇਹ ਕੁਰਸੀ ਨੂੰ ਹਾਸਲ ਕਰਨ ਵੇਲੇ ਕੇਜਰੀਵਾਲ ਦੇ ਪੱਖ ਦੇ ਵਿੱਚ ਹਰ ਗੱਲ ਕੀਤੀ ਤੇ ਕੇਜਰੀਵਾਲ ਨੂੰ ਪੰਜਾਬ ਦੇ ਖਜ਼ਾਨੇ ਚੋਂ ਹੀਰੋ ਬਣਾਇਆ।
ਧੋਖਾ ਕੀਤਾ। ਜੀ।
ਤੇ ਉਹ ਕੁਰਸੀ ਹੁਣ ਖੁੱਸਦੀ ਨਜ਼ਰ ਆ ਰਹੀ ਹੈ। ਉਹ ਤਾਂ ਹੀ ਕਹਿੰਦੇ ਨੇ ਵੀ ਜਿਹਦੇ ਪਿੱਛੇ ਹੋ ਗਏ ਉਹ ਸ਼ੁਦਾਈ ਦਿਲਾ ਮੇਰਿਆ, ਉਹ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ।
ਜੀ।
ਵੀ ਹੁਣ ਉਹ ਲੱਗਦਾ ਹੈ ਉਹਨਾਂ ਨੂੰ ਵੀ ਇਹ ਚੀਜ਼ ਮੈਥੋਂ ਪਰਾਈ ਹੋ ਰਹੀ ਹੈ, ਮੈਥੋਂ ਦੂਰ ਜਾ ਰਹੀ ਹੈ।
ਪਰਾਈ ਹੋ ਰਹੀ। ਜੀ, ਜੀ।
ਇਹ ਦੋ ਪੱਖਾਂ ਨਾਲ ਹੀ ਗੱਲ ਵੇਖੀ ਜਾ ਸਕਦੀ ਹੈ, ਪਰ ਹੈ ਕੁੱਲ ਮਿਲਾ ਕੇ ਜੋ ਵੀ ਹਾਲਾਤ ਹੈ, ਉਹ ਇਸ ਵੇਲੇ ਪੰਜਾਬ ਦੇ ਨਾਲ ਧੋਖਾ ਹੈ, ਪੰਜਾਬ ਦੇ ਸੱਭਿਅਤਾ ਨਾਲ ਧੋਖਾ ਹੈ, ਪੰਜਾਬ ਦੇ ਇਤਿਹਾਸ ਨਾਲ ਧੋਖਾ ਹੈ, ਕਿਉਂਕਿ ਠੀਕ ਹੈ, ਲੋਕਤੰਤਰੀ ਢਾਂਚਾ ਹੈ, ਲੋਕਤੰਤਰ, ਲੋਕ ਵੋਟਾਂ ਪਾ ਕੇ, ਲੋਕਾਂ ਨੇ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ, ਪਰ ਜਿਹੜੇ ਹਾਲਾਤ ਸੰਧੂ ਸਾਹਿਬ ਇਸ ਵੇਲੇ ਪੰਜਾਬ ਦੇ ਨੇ, ਜੀ। ਤੁਸੀਂ ਵੇਖੋ, ਹਰ ਥਾਂ ਤੇ ਤੁਹਾਨੂੰ ਵੀਡੀਓ ਰੋਜ਼ਾਨਾ ਵੇਖਣ ਨੂੰ ਮਿਲਦੀਆਂ ਕਤਲੋ ਗਾਰਤ ਦੀਆਂ। ਜੀ। ਅੰਨ੍ਹੇਵਾਹ ਕਤਲੋ ਗਾਰਤ ਹੋ ਰਹੀ ਹੈ, ਅੰਨ੍ਹੇਵਾਹ ਲੁੱਟ ਖੋਹ ਹੋ ਰਹੀ ਹੈ। ਹਾਂਜੀ, ਕੋਈ ਸ਼ਰੀਫ ਬੰਦਾ ਜਿਹੜਾ ਹੈ ਉਹ ਕਿਸੇ ਦੇ ਨਾਲ ਐਂ ਗੱਲ ਕਰਨ ਤੋਂ ਵੀ ਝੱਕਦਾ ਪਿਆ, ਪਤਾ ਨਹੀਂ ਯਾਰ ਅਗਲੇ ਨੇ ਕਿਹੜੇ ਵੇਲੇ ਕੀ ਕਰ ਦੇਣਾ, ਕਿਉਂਕਿ ਕਾਨੂੰਨ ਨਾਂ ਦਾ ਡਰ ਖਤਮ ਹੋ ਗਿਆ। ਜੀ, ਜੀ। ਤੇ ਕਾਨੂੰਨ ਨਾਂ ਦਾ ਡਰ ਤਾਂ ਖਤਮ ਹੋਇਆ ਕਿ ਸਰਕਾਰ ਹੀ ਕੋਈ ਨਹੀਂ ਹੈਗੀ। ਇਹ ਕਾਨੂੰਨ ਜਿਹੜਾ ਹੈ ਸਰਕਾਰ ਨੇ ਲਾਗੂ ਕਰਾਉਣਾ ਹੁੰਦਾ ਹੈ। ਕਾਨੂੰਨ ਦਾ ਦਬਾਅ ਸਰਕਾਰਾਂ ਬਣਾਉਂਦੀਆਂ ਹੁੰਦੀਆਂ ਨੇ। ਜੀ। ਪਰ ਇੱਥੇ ਸਰਕਾਰ ਤਾਂ ਰੁੱਝੀ ਹੈ ਦਿੱਲੀ, ਤੇ ਮੁੱਖ ਮੰਤਰੀ ਸਾਹਿਬ ਇਹਨਾਂ ਦਿਨਾਂ 'ਚ ਲੱਗਦਾ ਪਿਆ ਨੇ ਵੀ ਉਹ ਵੀ ਦਿੱਲੀ, ਕੁਛ ਤਾਂ ਚੁਟਕਲੇ ਚਟਕਲੇ ਉਹਨਾਂ ਲੋਕਾਂ ਨੂੰ ਸੁਣਾਉਂਦੇ ਪਏ ਤੇ ਕੁਛ ਐਂ ਲੱਗਦਾ ਪਿਆ ਵੀ ਉਹ ਆਪਦਾ ਰੋਣਾ ਵੀ ਰੋਂਦੇ ਪਏ ਆ। ਤੇ ਜੋ ਕੁਛ ਵੀ ਵਾਪਰ ਰਿਹਾ ਉਹ ਪੰਜਾਬ ਦੇ ਨਾਲ ਧੋਖਾ ਹੈ, ਪੰਜਾਬ ਦੇ ਨਾਲ ਸਰਾਸਰ ਧੱਕਾ ਹੈ।
ਵਿਰਕ ਸਾਹਿਬ, ਤੁਸੀਂ ਇੱਕ ਗੱਲ ਹੋਰ ਬੜੀ ਪਿੱਛੇ ਤੋਂ ਸੁਣਦੇ ਆਏ ਆ, ਪਰ ਮੈਨੂੰ ਕੱਲ੍ਹ ਜਦੋਂ ਮੈਂ ਖਬਰਾਂ ਸੁਣੀਆਂ, ਮੈਨੂੰ ਸੁਣ ਕੇ ਬੜਾ ਅਜੀਬ ਲੱਗਾ ਵੀ ਸ਼ਰਾਬ ਦੇ ਪੈਰ ਨਹੀਂ ਹੁੰਦੇ, ਪਰ ਇਹ ਜਿੱਥੇ ਇਲੈਕਸ਼ਨ ਹੁੰਦਾ ਉੱਥੇ ਪਹੁੰਚ ਜਾਂਦੀ। ਕਹਿੰਦੇ ਪੰਜਾਬ ਦੀ ਸ਼ਰਾਬ ਦਿੱਲੀ ਪਹੁੰਚ ਗਈ।
ਜਦੋਂ ਪੰਜਾਬ ਦੀ ਸੰਧੂ ਸਾਹਿਬ ਸਾਰੀ ਸਰਕਾਰ ਉੱਥੇ ਬੈਠੀ ਹੈ ਤੇ ਸਰਕਾਰ ਸ਼ਰਾਬ ਦੀ, ਮਤਲਬ ਸਮਝ ਲਓ ਵੀ ਹੁਣ ਮੁੱਖ ਮੰਤਰੀ ਸਾਹਿਬ ਦੀ ਫੇਵਰਟ ਚੀਜ਼ ਹੈ, ਜੀ। ਤੇ ਪੰਜਾਬ ਦੀ ਸਰਕਾਰ ਸ਼ਰਾਬ ਉੱਥੇ ਕਿਉਂ ਨਾ ਜਾਵੇਗੀ? ਜੀ। ਤੁਸੀਂ ਇਹ ਚੀਜ਼ ਲਓ, ਕੱਲੀ ਸ਼ਰਾਬ ਨਹੀਂ, ਪੰਜਾਬ ਦਾ ਬਹੁਤ ਵੱਡਾ ਪੈਸਾ ਜਿਹੜਾ ਉੱਥੇ ਬਰਬਾਦ ਹੋ ਰਿਹਾ।
ਬਰਬਾਦ ਕੀਤਾ ਜਾ ਰਿਹਾ।
ਹਾਂਜੀ, ਇਹ ਇਕੱਲਾ ਇੱਥੇ ਨਹੀਂ, ਪਹਿਲਾਂ ਵੀ ਤੁਸੀਂ ਇਲੈਕਸ਼ਨ ਵੇਖੇ ਹੋਣੇ, ਪੰਜਾਬ ਦੇ ਜਹਾਜ਼, ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਇਸ਼ਤਿਹਾਰਬਾਜ਼ੀਆਂ ਗੁਜਰਾਤ ਤੱਕ, ਗੋਆ ਤੱਕ, ਹਰਿਆਣੇ ਤੱਕ, ਪਤਾ ਨਹੀਂ ਕਿਹੜੀ ਕਿਹੜੀ ਸਟੇਟ ਜਿੱਥੇ ਜਿੱਥੇ ਇਹਨਾਂ ਨੇ ਚੋਣ ਲੜੀ ਹੈ, ਪੰਜਾਬ ਦੇ ਖਜ਼ਾਨੇ ਚੋਂ ਸਾਰੇ ਹਿੰਦੁਸਤਾਨ ਦੇ ਅਖਬਾਰਾਂ ਨੂੰ, ਟੈਲੀਵਿਜ਼ਨਾਂ ਨੂੰ ਤੇ ਹੋਰ ਸੋਸ਼ਲ ਮੀਡੀਆ ਨੂੰ ਇਹਨਾਂ ਨੇ ਇਸ਼ਤਿਹਾਰ ਦਿੱਤੇ। ਪਿਛਲੀਆਂ ਸਰਕਾਰਾਂ ਜਿਹੜੀਆਂ ਸੀ, ਉਹ ਪੰਜਾਬ ਦੇ ਵਿੱਚ ਇਸ਼ਤਿਹਾਰਬਾਜ਼ੀ ਵਾਸਤੇ ਵੱਧ ਤੋਂ ਵੱਧ 50 ਕੁ ਕਰੋੜ ਰੁਪਈਆ ਰੱਖਦੀਆਂ ਹੁੰਦੀਆਂ ਸੀ ਇੱਕ ਸਾਲ ਦਾ। ਇੱਥੇ ਬਜਟ ਪਤਾ ਕਿੰਨਾ ਸੀ ਜੀ? 750 ਕਰੋੜ ਦਾ, ਸਿਰਫ ਇਸ਼ਤਿਹਾਰਬਾਜ਼ੀ ਵਾਸਤੇ।
ਇਸ਼ਤਿਹਾਰਬਾਜ਼ੀ।
ਉਹ ਸਿਰਫ ਇੱਕ ਜਦੋਂ 2024 ਵਾਲਾ ਇਲੈਕਸ਼ਨ ਹੋਇਆ ਨਾ ਜੀ ਲੋਕ ਸਭਾ ਦਾ, ਉਦੋਂ ਖਰਚਿਆ ਗਿਆ ਜੀ। ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਵਾਸਤੇ। ਜੀ। ਤੇ ਹੁਣ ਸ਼ਰਾਬ ਤਾਂ ਵੇਖੋ ਪੰਜਾਬ 'ਚੋਂ ਫਿਰ ਜਾਣੀ ਹੀ ਜਾਣੀ, ਜਦੋਂ ਸਰਕਾਰ ਸਾਰੀ ਉੱਥੇ ਬੈਠੀ ਹੈ ਤੇ ਸਰਕਾਰ ਦੇ ਨਾਲ ਫਿਰ ਇਹੋ ਜਿਹੇ ਤੋਹਫੇ ਤਾਂ ਜਾਣੇ ਹੀ ਜਾਣੇ ਆ ਨਾ ਜੀ। ਅੱਜ ਸਾਡੀ, ਜਿਵੇਂ ਉਹਨਾਂ ਨੇ ਬੀਜੇਪੀ ਵਾਲਿਆਂ ਰੌਲਾ ਪਾਇਆ, ਕਾਂਗਰਸ ਨੇ ਵੀ ਉੱਥੇ ਰੌਲਾ ਪਾਇਆ ਕਿ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਗੱਡੀਆਂ ਉਹਨਾਂ ਦੀ ਦੁਰਵਰਤੋਂ ਹੋ ਰਹੀ ਹੈ। ਤੁਸੀਂ ਇੱਕ ਹਿਸਾਬ ਲਾ ਲਓ ਸੰਧੂ ਸਾਹਿਬ ਕਿ ਪੰਜਾਬ ਬਾਰਡਰ ਸਟੇਟ ਹੈ ਔਰ ਪੰਜਾਬ ਦੇ ਲੋਕ ਜਿਹੜੇ ਇਸ ਵੇਲੇ ਤਰਾਹ ਤਰਾਹ ਕਰ ਰਹੇ ਆ, ਪੰਜਾਬ ਦੇ ਲੋਕਾਂ ਦੀ ਜਾਨ ਮਾਲ ਦੀ ਕੋਈ ਰੱਖਿਆ ਨਹੀਂ ਕਰ ਰਿਹਾ। ਹਾਂਜੀ, ਲੋਕਾਂ ਨੂੰ ਕਾਨੂੰਨ ਆਪਦੇ ਹੱਥ 'ਚ ਆਪ ਲੈਣਾ ਪੈ ਰਿਹਾ। ਚੋਰਾਂ ਨੂੰ ਫੜ ਫੜ ਕੇ ਲੋਕ ਨੰਗੇ ਕਰ ਕਰ ਕੁੱਟਦੇ ਪਏ ਆ, ਉਹਨਾਂ ਤੋਂ ਪੁੱਛ ਪੜਤਾਲ ਲੋਕ ਕਰਦੇ ਪਏ ਆ। ਜੇ ਕਿਸੇ ਦੇ ਕੋਈ ਗੋਲੀ ਚੱਲਦੀ ਹੈ, ਕਤਲੋ ਗਾਰਤ ਹੁੰਦੀ, ਉਹ ਧਰਨੇ ਲਾ ਕੇ ਬੈਠੇ ਨੇ। ਹੁਣ ਤਾਂ ਨਾ ਜਿਵੇਂ ਕੋਈ ਆਂਹਦੇ ਹੁੰਦੇ ਵੀ ਕਿਸੇ ਦੇ ਪੰਜਾਬ 'ਚ ਕਿਸੇ ਰਿਸ਼ਤੇਦਾਰ ਨੇ ਆਉਣਾ ਹੋਵੇ ਨਾ, ਉਹ ਪਹਿਲਾਂ ਪੁੱਛਦਾ ਵੀ ਯਾਰ ਤੁਹਾਡੇ ਵਾਲੇ ਜਿਹੜੇ ਰਾਹ ਸਾਰੇ ਸਾਫ਼ ਨੇ, ਕਿਤੇ ਧਰਨਾ ਤਾਂ ਨਹੀਂ ਲੱਗਾ?
ਜੀ, ਜੀ।
ਅਸੀਂ ਤੁਹਾਡੇ ਲੋਕ ਤੁਹਾਨੂੰ ਮਿਲਣ ਜਾ ਰਹੇ ਹਾਂ। ਜੀ, ਜੀ। ਮਤਲਬ ਇਹ ਹਾਲਾਤ ਬਣੇ ਪਏ ਨੇ ਤੇ ਪੰਜਾਬ ਦੀ ਸਾਰੀ ਫੋਰਸ ਦਿੱਲੀ, ਜੀ।
ਪੰਜਾਬ ਦੀ ਸਰਕਾਰ ਦਿੱਲੀ ਤੇ ਪੰਜਾਬ ਦੀ ਸੁਰੱਖਿਆ ਇਸ ਵੇਲੇ ਡਾਵਾਂਡੋਲ।
ਡਾਵਾਂਡੋਲ। ਵਿਰਕ ਸਾਹਿਬ, ਇੱਕ ਤੁਸੀਂ ਬੜੀ ਵਧੀਆ ਜਿਹੀ ਗੱਲ ਹੁਣੇ ਸੁਣਾਈ ਵੀ ਇਲੈਕਸ਼ਨ 24 ਦੇ ਵਿੱਚ ਭਗਵੰਤ ਮਾਨ ਨੇ, ਜਿਵੇਂ ਕਿ ਤੁਸੀਂ ਦੱਸਿਆ ਵੀ ਬਹੁਤ ਵੱਡਾ ਖਰਚ ਕੀਤਾ, ਹੋਰ ਕੀਤਾ। ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਵੇਖਣ ਵਾਸਤੇ ਆਈ ਕਿ ਲੋਕੀ ਜਿਹੜੇ ਆ ਨਾ, ਉਹ ਇੱਕ ਤਮਾਸ਼ਾ ਵੇਖਦੇ ਆ। ਉਹ ਭਗਵੰਤ ਮਾਨ ਜਿੱਥੇ ਭੀੜ ਹੁੰਦੀ ਸੀ, ਲੋਕੀ ਕਹਿੰਦੇ ਸੀ, "ਕਿੱਕਲੀ ਸੁਣਾ।" ਉਹ ਇੱਕ ਕਿੱਕਲੀ ਸੁਣਾਉਣ ਲੱਗ ਪੈਂਦਾ ਸੀ। ਇਹਨੂੰ ਬੜਾ ਚਾਅ ਹੁੰਦਾ ਸੀ ਵੀ ਇਹ ਜਿਹੜੇ ਲੋਕ ਸੁਣਦੇ ਆ ਤੇ ਮੇਰੀ ਕਿੱਕਲੀ ਸੁਣ ਕੇ ਮੈਨੂੰ ਵੋਟਾਂ ਜ਼ਰੂਰ ਪਾਉਣਗੇ। ਉਹਨਾਂ ਨੇ ਇਹੋ ਜਿਹੀ ਇਹਦੀ ਕਿੱਕਲੀ ਭਜਾਈ ਕਿ ਮੈਨੂੰ ਲੱਗਦਾ ਪੰਜਾਬ 'ਚ ਇਹਦੀ ਹੱਦੋਂ ਮਾੜੀ ਇਸ ਸਰਕਾਰ ਦੀ ਹਾਲਤ ਹੋ ਗਈ।
ਸੰਧੂ ਸਾਹਿਬ, ਉਹ ਜਿਹੜੇ ਕਿੱਕਲੀ ਸੁਣਨ ਵਾਲੇ ਲੋਕ ਸੀ, ਉਹ ਆਮ ਲੋਕ ਨਹੀਂ ਸਨ। ਜੀ। ਆਮ ਲੋਕਾਂ ਨੇ ਇਹਦੀ ਕਿੱਕਲੀ ਸੁਣੀ 2022 ਤੋਂ ਪਹਿਲਾਂ। ਜੀ। ਜਿਹੜੀ 2024 ਚ ਕਿੱਕਲੀ ਸੁਣਨ ਵਾਲੇ ਸੀ, ਇਹਦੇ ਤੇ ਮੰਨ ਲਓ ਜਿੱਥੇ ਇੱਕ ਜ਼ਿਲ੍ਹੇ 'ਚ ਇਹਦਾ ਪ੍ਰੋਗਰਾਮ ਹੁੰਦਾ ਸੀ, ਨਾਲ ਦੇ ਪੰਜਾਂ ਸੱਤਾਂ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਇਹਦੇ ਐਮਐਲਏ ਜਾਂ ਮੰਤਰੀ ਸੀ, ਉਹ ਆਪਦੇ ਵਰਕਰਾਂ ਨੂੰ ਇਕੱਠਾ ਕਰਕੇ ਲਿਆਉਂਦੇ ਸੀ। ਜੀ। ਉਹ ਇਹਨਾਂ ਨੇ ਇੱਕ ਟ੍ਰੈਂਡ ਬਣਾਇਆ ਹੋਇਆ ਸੀ, ਜੀ, ਵੀ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਕਰੋ ਵੀ ਖਰੇ ਲੋਕਾਂ ਤੇ ਸਾਡਾ ਪ੍ਰਭਾਵ ਜਾਏਗਾ।
ਪ੍ਰਭਾਵ ਜਾਏਗਾ।
ਆਮ ਲੋਕਾਂ ਨੇ ਇਹਦੀ ਕਿੱਕਲੀ 'ਚ ਹੁਣ ਕੋਈ ਇੰਟਰਸਟ ਨਹੀਂ ਵਿਖਾਇਆ। ਜੀ। ਆਮ ਲੋਕਾਂ ਨੇ ਉਹਨੂੰ ਸਗੋਂ ਮਾੜਾ ਸਮਝਿਆ। ਔਰ ਤੁਸੀਂ ਸੰਧੂ ਸਾਹਿਬ, ਤੁਸੀਂ ਇੱਕ ਚੀਜ਼ ਵੇਖੀ ਹੋਣੀ ਆ, ਇੱਕ ਜਦੋਂ ਇਹ ਕਿਤੇ ਜਾਂਦਾ ਸੀ ਤੇ ਇਹਦੇ ਅੱਗੇ ਇੱਕ ਗੀਤ ਚੱਲਦਾ ਹੁੰਦਾ ਸੀ, "ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੀ, ਦੱਬਦਾ ਕਿੱਥੇ ਆ।"
ਦੱਬਦਾ ਕਿੱਥੇ।
ਵੇਖੋ, ਮੈਂ ਜਿਹੜੀ ਪਹਿਲਾਂ ਗੱਲ ਕਰਕੇ ਆਇਆ, ਮੁੱਖ ਮੰਤਰੀ ਦੀ ਇਹ ਸਭਿਅਤਾ ਨਹੀਂ।
ਜੀ ਨਹੀਂ, ਬਿਲਕੁਲ।
ਇਹੋ ਜਿਹੇ ਗੀਤ ਲੋਕਾਂ ਨੂੰ ਸੁਣਾਵੇ। ਜੀ। ਮੁੱਖ ਮੰਤਰੀ ਬੜਾ ਵੱਡਾ ਰੁਤਬਾ ਰੱਖਦਾ ਹੈ। ਜੀ। ਇਸ ਸੂਬੇ ਦੀ ਹਰ ਬੱਚੀ ਉਹਦੀ ਧੀਆਂ ਵਰਗੀ ਹੈ। ਹਰ ਉਹਦੀ ਜਿਹੜੇ ਮਾਤਾ ਹੈ, ਭੈਣ ਹੈ। ਜੀ। ਤੇ ਜਦੋਂ ਇੱਕ ਸੂਬੇ ਦਾ ਮੁਖੀ ਇਹੋ ਜਿਹੇ ਗੀਤ ਲਾ ਕੇ ਅੱਗੇ ਸੁਣਾਵੇਗਾ ਲੋਕਾਂ ਨੂੰ, ਤਾਂ ਕੀ ਪ੍ਰਭਾਵ ਜਾਵੇਗਾ? ਜੀ। ਇਸ ਕਰਕੇ ਉਹਨੇ ਕਿੱਕਲੀਆਂ ਕੁੱਕਲੀਆਂ ਲੋਕਾਂ ਨੇ ਇਹਨਾਂ ਦੀਆਂ ਰੋਲਤੀਆਂ।
ਰੋਲ ਦਿੱਤੀ।
ਉਹ ਜਿਹੜੇ ਲੋਕ ਸਨ, ਉਹ ਇਹਨਾਂ ਦੇ ਆਪਦੇ ਬੰਦੇ ਤਮਾਸ਼ਾਬੀਨੀ ਕਰਦੇ ਸੀ ਉੱਥੇ, ਜੀ, ਜਿਹੜੇ ਇਕੱਠੇ ਕਰ ਲਏ। ਮੰਨ ਲਓ ਇੱਕ ਹੁਣ ਜ਼ਿਲ੍ਹਾ ਹੈ ਜੀ, ਸਰਕਾਰ ਨਾਲ ਲੋਕ ਜੁੜੇ ਹੁੰਦੇ, ਐਮਐਲਏ ਨਾਲ ਜੁੜੇ ਹੁੰਦੇ ਥੋੜੇ ਘਣੇ ਕੰਮ ਧੰਦੇ ਲੈਣ ਵਾਸਤੇ। ਜੀ, ਜੀ, ਜੀ। ਇੱਕ ਐਮਐਲਏ ਵੀ 40-50 ਬੰਦੇ ਲਿਜਾਵੇ ਤੇ ਉੱਥੇ ਕੋਈ 1000 ਬੰਦਾ ਤਾਂ ਨਾਰਮਲ ਇਕੱਠਾ ਹੋ ਜਾਂਦਾ ਤਿੰਨਾਂ ਚੌਂ ਜ਼ਿਲ੍ਹਿਆਂ ਦਾ।
ਜੀ, ਜੀ।
ਇਸ ਕਰਕੇ ਉਹ ਜਿਹੜੇ ਲੋਕ ਸਨ, ਉਹ ਤਮਾਸ਼ਬੀਨ ਇਹਨਾਂ ਦੇ ਆਪਦੇ ਇਕੱਠੇ ਕੀਤੇ ਹੋਏ ਸਨ। ਜੀ। ਉਹ ਆਮ ਲੋਕ ਨਹੀਂ ਸੀ। ਆਮ ਲੋਕਾਂ ਨੇ ਜਿਹੜੀ ਇਹਦੀ ਕਿੱਕਲੀ 22 ਤੋਂ ਪਹਿਲਾਂ ਪਹਿਲਾਂ ਸੁਣ ਲਈ, ਜੀ। ਲੋਕਾਂ ਨੂੰ ਇਹ ਸੀ ਵੀ ਸ਼ਾਇਦ ਇਹ ਕਿੱਕਲੀਆਂ ਸੁਣਾਉਂਦਾ ਦੂਜੇ ਲੋਕਾਂ ਦੀਆਂ ਤੇ ਇਹ ਕੋਈ ਪ੍ਰਭਾਵਸ਼ਾਲੀ ਹੋਵੇਗਾ। ਉਹ ਲੋਕਾਂ ਦੇ ਭਾਰੀ ਪੈ ਗਈਆਂ। ਹੁਣ ਸੱਚੀ ਗੱਲ ਇਹ ਹੈ ਸੰਧੂ ਸਾਹਿਬ, ਹੁਣ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਨੇ ਨਾ, ਜੀ। ਹੁਣ ਮੈਂ ਉਹ ਰਾਤੀਂ ਦੇਖ ਰਿਹਾ ਸੀ, ਇੱਕ ਵੀਰ ਨੇ ਮੈਨੂੰ comment ਕਰਕੇ ਭੇਜਿਆ, ਉਹ ਕਹਿੰਦਾ ਜੀ ਐਵੇਂ ਨਾ ਗਾਇਆ ਕਰੋ ਜਿਵੇਂ ਭਗਵੰਤ ਮਾਨ ਗਾਉਂਦਾ ਪਿਆ ਵੀ ਉਹ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ। ਉਹ ਕਹਿੰਦੇ ਲਿਖਿਆ ਕਰੋ, ਜਿਹਦੇ ਪਿੱਛੇ ਹੋ ਗਏ ਓ ਸ਼ੁਦਾਈ ਦਿਲਾ ਮੇਰਿਆ, ਇਹ ਸਰਕਾਰ ਨਿਕਲੀ ਪਰਾਈ ਦਿਲਾ ਮੇਰਿਆ।
ਵਾਹ ਜੀ ਵਾਹ।
ਕਾਹਨੂੰ ਸੀ ਵੋਟ ਪਾਈ ਦਿਲਾ ਮੇਰਿਆ। ਕਹਿੰਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਵੀ ਚੀਜ਼ਾਂ ਹੁਣ ਗਾਉਣ ਲੱਗ ਪਏ ਨੇ ਵੀ ਵਾਕਈ ਇਹ ਪਰਾਏ ਨਿਕਲੇ ਨੇ।
ਜੀ।
ਹਾਂਜੀ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।